Railway road पे 22 साल से Pav Bhaji का काम मैडम हमारा।
ਤੇ ਤੁਹਾਡੇ ਕੋਲ ਜੋ ਇੱਥੇ ਫੇਮਸ ਆ Pav Bhaji, ਉਹ ਕਿੰਨੇ ਤਰ੍ਹਾਂ ਦੀ Pav Bhaji ਆ?
दो तरीके की होती है मैडम, एक बटर स्पेशल होती है, एक सिंपल होती है, जो 60 रुपए की है। बटर स्पेशल है जो 100 रुपए की है मैडम जी।
ਸਤਿ ਸ਼੍ਰੀ ਅਕਾਲ ਜੀ, ਸਿਟੀ ਇਨਫੋ ਦੇ ਫੂਡ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਜੋ ਨਵੇਂ ਨਵੇਂ ਖਾਣੇ ਦੇ ਸ਼ੌਕੀਨ ਹਨ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਲੈ ਕੇ ਜਾਂਦੇ ਹਾਂ ਤੁਹਾਨੂੰ ਨਵੀਆਂ ਨਵੀਆਂ ਜਗ੍ਹਾ ਤੇ ਨਵੇਂ ਨਵੇਂ ਸਟਰੀਟ ਫੂਡਸ ਤੇ, ਜੋ ਕਿ ਬਹੁਤ ਹੀ ਫੇਮਸ ਹਨ। ਤੇ ਜਿਵੇਂ ਕਿ ਅੱਜ ਅਸੀਂ ਪਹੁੰਚੇ ਹਾਂ Bombey Pav Bhaji, ਜੋ ਕਿ ਹੈ ਰੇਲਵੇ ਰੋਡ ਤੇ, ਅਤੇ 22 ਸਾਲਾਂ ਤੋਂ ਇਹ ਜੋ ਹੈ ਕੰਮ ਕਰ ਰਹੇ ਹਨ ਇੱਥੇ, ਤੇ ਇਹਨਾਂ ਦਾ ਜੋ Pav Bhaji ਹੈ ਬਹੁਤ ਹੀ ਫੇਮਸ ਹੈ Nawashahr ਦੇ ਵਿੱਚ। ਆਓ ਇਹਨਾਂ ਨੂੰ ਪੁੱਛਦੇ ਹਾਂ ਕਿ ਇਹ ਕਿਸ ਤਰ੍ਹਾਂ ਇਸ ਦੀ ਤਿਆਰੀ ਕਰਦੇ ਹਨ ਤੇ ਇਹਨਾਂ ਦੇ ਕੋਲ ਜਿਹੜੇ ਰੈਗੂਲਰ ਕਸਟਮਰ ਨੇ ਉਹ ਕਿੰਨੇ ਕੁ ਹਨ। ਇਹ Bombey Pav Bhaji ਦੇ ਜੋ ਓਨਰ ਨੇ ਉਹਨਾਂ ਦਾ ਨਾਮ ਹੈ ਅਜੇ ਕੁਮਾਰ ਸ਼ਰਮਾ। ਆਓ ਇਹਨਾਂ ਨੂੰ ਪੁੱਛਦੇ ਹਾਂ ਕਿ ਇਹ ਜਿਹੜੀ ਇਹਨਾਂ ਦਾ ਕੰਮ ਹੈ ਜਾਂ ਇਹਨਾਂ ਦੀ ਰੇਹੜੀ ਹੈ, ਇਹ ਕਿੰਨੇ ਟਾਈਮ ਤੋਂ ਹੈ?
ਅਸੀਂ 22 साल से खड़े मैडम जी इधर रेलवे रोड पे 22 साल से Pav Bhaji का काम मैडम हमारा।
ਤੇ ਤੁਹਾਡੇ ਕੋਲ ਜੋ ਇੱਥੇ ਫੇਮਸ ਆ Pav Bhaji, ਉਹ ਕਿੰਨੇ ਤਰ੍ਹਾਂ ਦੀ Pav Bhaji ਆ?
दो तरीके की होती है मैडम, एक बटर स्पेशल होती है, एक सिंपल होती है, जो 60 रुपए की है। बटर स्पेशल है जो 100 रुपए की है मैडम जी।
ਤੇ ਤੁਹਾਡੇ ਕੋਲ ਕਿੰਨੇ ਮਤਲਬ ਕਿ ਕਸਟਮਰ ਜਿਹੜੇ ਡੇਲੀ ਦੇ ਆ, ਉਹ ਕਿੱਥੇ ਤੱਕ ਕਿੰਨੇ ਕਸਟਮਰ ਆਉਂਦੇ ਆ? ਬਹੁਤ ਫੇਮਸ ਆ ਤੁਹਾਡੀ Pav Bhaji.
ਅਸੀਂ Nawashahr ਤੇ ਲਾਉਂਦੇ, ਗੜਸ਼ੰਕਰ, ਬਾਲਾਚੋਰ, मालपुर, दूर दूर तक लोग बाग ज्वाइन करते हैं जी इसको। हर कोई बंदा कहता है जी टेस्टी बनाते हैं।
ਤੇ ਅੱਜ ਮੇਰੇ ਲਈ ਕੀ ਸਪੈਸ਼ਲ ਬਣਾ ਰਹੇ ਆ ਤੁਸੀਂ?
आपके लिए बॉम्बे स्पेशल Butter पाव बना के खिलाएंगे आपको।
ਠੀਕ ਆ, ਬਣਾਓ। ਮੈਂ ਉਸੀ ਮਤਲਬ ਕਿ ਆਪਣੇ ਨਾ ਦਰਸ਼ਕਾਂ ਨੂੰ ਦੱਸਣਾ ਹੈ ਕਿ ਤੁਸੀਂ ਉਹਦੀ ਪ੍ਰੈਪਰੇਸ਼ਨ ਕਿੱਦਾਂ ਕਰਦੇ, ਇਹਨੂੰ ਕਿੱਦਾਂ ਬਣਾਉਂਦੇ ਆ। ਜਿਵੇਂ ਕਿ ਅਸੀਂ ਦੇਖ ਸਕਦੇ ਹਾਂ ਕਿ ਜਿਵੇਂ ਜਿਵੇਂ ਸ਼ਾਮ ਹੋ ਰਹੀ ਹੈ, ਇੱਥੇ ਰਸ਼ ਵੱਧਦਾ ਜਾ ਰਿਹਾ ਆ। ਇਹਨਾਂ ਦੀ Pav Bhaji ਕਾਫੀ ਫੇਮਸ ਹੈ ਤੇ ਕਾਫੀ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਆ।
दो पीस बटर पाव और एक प्लेट Pav Bhaji.
ਇਹ ਦੇਖੋ, ਇਹਨਾਂ ਨੇ ਬਹੁਤ ਸਾਰਾ ਮੱਖਣ ਯੂਜ਼ ਕੀਤਾ ਆ ਤੇ ਇਹ ਜੋ ਇਹਨਾਂ ਦੀ ਬਣਾਉਣ ਦੀ ਤਕਨੀਕ ਆ ਉਹ ਦੱਸ ਰਹੇ ਆ।
दूसरे कौन से आपको बनाएंगे मैडम जी?
ਤੇ ਤੁਹਾਡੀ ਜਿਹੜੀ ਇਹ Pav Bhaji ਆਰਡਰ ਤੇ ਵੀ ਜਾਂਦੀ ਆ?
हाँ जी, हाँ जी, हाँ जी, फ़ोन पे नहीं जी, हम होम डिलीवरी नहीं है हमारी, तो यहीं से लेके जानी पड़ती है मैडम।
ਹਾਂਜੀ, ਇਹਨਾਂ ਨੂੰ ਫੋਨ ਕਰਕੇ ਤੁਸੀਂ ਆਰਡਰ ਕਰ ਸਕਦੇ ਆ, ਪਰ ਤੁਹਾਨੂੰ ਲੈ ਕੇ ਆਪਣੇ ਆਪ ਜਾਣੀ ਪਏਗੀ। ਇਹ ਹੋਮ ਡਿਲੀਵਰੀ ਨਹੀਂ ਕਰਦੇ ਕਿਉਂਕਿ ਇਹਨਾਂ ਕੋਲ ਰਸ਼ ਹੀ ਇੰਨਾ ਹੁੰਦਾ ਕਿ ਇੰਨਾ ਟਾਈਮ ਹੀ ਨਹੀਂ ਹੁੰਦਾ ਇਹਨਾਂ ਕੋਲ।
ਲਾ ਦਿਓ ਮੈਡਮ, ਆਪ क्या ਬਟਰ ਪਾਵ ਲਾ ਦਿਓ।
ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦੱਸੂੰਗੀ ਕਿ ਇਹਦਾ ਟੇਸਟ ਕਿੱਦਾਂ ਦਾ ਆ।
अच्छा, सॉरी, मैंने तो मेरे पास ध्यान में नहीं।
ਦੇਖੋ ਇਹਦਾ ਜੋ ਟੇਸਟ ਹੈ, ਵੈਰੀ ਯੰਮੀ, ਬਹੁਤ ਟੇਸਟੀ ਹੈ। ਤੁਸੀਂ ਵੀ ਆਓ ਤੇ ਟਰਾਈ ਕਰੋ ਇਹਨਾਂ ਦੀ Pav Bhaji. ਹਾਂਜੀ, ਅਸੀਂ ਦੇਖ ਰਹੇ ਹਾਂ Bombey Pav Bhaji ਦੇ ਜਿਹੜੇ ਕਸਟਮਰ ਆ ਰੈਗੂਲਰ, ਜਿਹੜੇ ਇਹਨਾਂ ਕੋਲ ਰੈਗੂਲਰ ਆਉਂਦੇ ਆ ਨਾ, ਇਹਨਾਂ ਕਦੇ ਅਸੀਂ ਰਿਵਿਊ ਜਾਣਦੇ ਆ ਕਿ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਭਾਜੀ ਰੈਗੂਲਰ ਆਉਂਦੇ ਇੱਥੇ?
ਹਾਂਜੀ, ਮੈਂ ਰੈਗੂਲਰ ਆਉਂਦਾ, ਮੈਂ 3 ਸਾਲਾਂ ਤੋਂ ਆ ਰਿਹਾ ਇੱਥੇ।
ਕਿੰਨੇ ਟਾਈਮ ਤੋਂ ਆ ਰਹੇ ਹੋ?
3 ਸਾਲਾਂ ਤੋਂ।
ਠੀਕ ਹੈ, ਤੇ ਇਹਨਾਂ ਦੀ ਜੋ Pav Bhaji ਦਾ ਟੇਸਟ ਆ, ਉਹ ਕਿਹੋ ਜਿਹਾ ਲੱਗਦਾ ਤੁਹਾਨੂੰ?
ਉਹ ਬਹੁਤ ਵਧੀਆ ਲੱਗਦਾ ਮੈਨੂੰ ਅਤੇ ਸਾਰਿਆਂ ਨੂੰ ਆ ਕੇ ਟਰਾਈ ਕਰਨਾ ਚਾਹੀਦਾ ਹੈ ਇੱਕ ਵਾਰ ਜ਼ਰੂਰ, ਮੈਂ ਇਹੀ ਕਹਿੰਦਾ।
ਠੀਕ ਹੈ ਜੀ, thank you ਜੀ ਬਹੁਤ ਬਹੁਤ। ਤੁਸੀਂ ਵੀ ਦੱਸੋ ਪਲੀਜ਼, ਤੁਸੀਂ ਮੈਮ ਦੱਸੋ ਕਿ ਤੁਹਾਨੂੰ ਇਹਨਾਂ ਦਾ ਟੇਸਟ ਕਿਹੋ ਜਿਹਾ ਲੱਗਦਾ?
ਹਾਂਜੀ, ਟੇਸਟ ਬਹੁਤ ਅੱਛਾ ਹੈ। ਔਰ ਹਾਂਜੀ।
ਤੁਸੀਂ ਰੈਗੂਲਰ ਆਉਂਦੇ ਹੋ ਇੱਥੇ? ਹਾਂਜੀ, ਮੈਂ ਵੀ ਟੇਸਟ ਕੀਤਾ, ਵੈਸੇ ਟੇਸਟ ਬਹੁਤ ਵਧੀਆ ਸੀ ਇਹਨਾਂ ਦਾ।
ਅੱਛਾ ਹੈ, ਸਰਦੀਆਂ 'ਚ ਔਰ ਵੀ ਬੈਸਟ ਹੈ। ਟਰਾਈ ਕਰੋ, ਤੁਸੀਂ ਵੀ ਟਰਾਈ ਕਰੋ।
ਠੀਕ ਹੈ ਮੈਮ।
ਸਾਰੇ।
ਹਾਂਜੀ, ਤੁਹਾਨੂੰ ਬੇਟਾ ਕਿੱਦਾਂ ਦਾ ਟੇਸਟ ਲੱਗਦਾ ਇਹਨਾਂ ਦਾ?
ਬਹੁਤ ਅੱਛਾ।
ਯੰਮੀ ਇੱਕਦਮ, ਵੈਰੀ ਗੁੱਡ, thank you.